ਕੇਂਦਰ ਸਰਕਾਰ ਬੜੇ ਵਿਉਂਤਮਨ ਤਰੀਕੇ ਦੇ ਨਾਲ ਤੇ ਨਾਦਰशाही ਫਰਮਾਨਾਂ ਦੇ ਨਾਲ ਰਾਜਾਂ ਦੇ ਅਧਿਕਾਰ ਖੋ ਰਹੀ ਹੈ ਲੋਕਾਂ ਦੇ ਅਧਿਕਾਰ ਖੋ ਰਹੀ ਹੈ ਸਾਰਾ ਕੁਝ ਸੈਂਟਰਲਾਈਜ਼ ਕੀਤਾ ਜਾ ਰਿਹਾ ਹੈ ਜੰਮੂ ਕਸ਼ਮੀਰ ਦੇ ਵਿੱਚ ਯੂਟੀ ਬਣਾਤੀ ਪੰਜਾਬ ਦੇ ਵਿੱਚ 50 ਕਿਲੋਮੀਟਰ ਤੱਕ ਸਰਹੱਦ ਤੋਂ 50 ਕਿਲੋਮੀਟਰ ਤੱਕ ਬੀਐਸਐਫ ਖੜੀ ਕਰਤੀ ਜਿਹਦੇ ਨਾਲ ਲਗਭਗ ਅੱਧਾ ਪੰਜਾਬ ਉਹਨਾਂ ਦੇ ਕਬਜ਼ੇ 'ਚ ਆ ਗਿਆ ਪੰਜਾਬ ਦਾ ਅਧਾਰਾ BBMB ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਹੁਣੇ ਪੰਜਾਬ ਯੂਨੀਵਰਸਿਟੀ ਦੇ ਕਬਜ਼ਾ ਕਰਨ ਦੀ ਸਾਜ਼ਿਸ਼ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਖਰਲ ਪਾ ਰਹੇ ਪੰਜਾਬ ਯੂਨੀਵਰਸਿਟੀ ਦਾ ਹਰ ਪਰਿਵਾਰ ਦੇ ਵਿੱਚ ਬੰਦਾ ਬੈਠਾ ਜਿਹੜਾ ਇੱਥੋਂ ਤਿਆਰ ਹੋ ਕੇ ਗਿਆ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ ਇਸ ਨੇ ਦੇਸ਼ ਨੂੰ ਦੋ ਪ੍ਰਧਾਨ ਮੰਤਰੀ ਦਿੱਤੇ ਸਰਦਾਰ ਮਨਮੋਹਨ ਸਿੰਘ ਜੀ ਤੇ ਆਈਕੇ ਗੁਜਰਾਲ ਸਾਹਿਬ ਦੇਸ਼ ਦਾ ਰਾਸ਼ਟਰਪਤੀ ਸ਼ੰਕਰਦੇਵ ਸ਼ਰਮਾ ਜੀ ਇੱਥੋਂ ਪੜੇ ਹੋਏ। ਸੋ ਆਪੋਜੀਸ਼ਨ ਲੀਡਰ ਇੱਥੋਂ ਪੜੇ ਹੋਏ ਐਮਪੀ ਐਮਐਲਏ ਮੁੱਖ ਮੰਤਰੀ ਇਸ ਜਿਹੜੀ ਹੈ ਯੂਨੀਵਰਸਿਟੀ ਨੇ ਦਿੱਤੇ ਇਸ ਨੂੰ ਕਿਸੇ ਤਰ੍ਹਾਂ ਵੀ ਐਸੀ ਘਟਦਾ ਨਹੀਂ ਦੇਖ ਸਕਦੇ। ਕੇਂਦਰ ਸਰਕਾਰ ਦੀਆਂ ਸ਼ਾਸਨ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸੁੱਤੇ ਨਾ ਪੋ। ਪੰਜਾਬ ਯੂਨੀਵਰਸਿਟੀ ਲੁੱਟੀ ਜਾ ਰਹੀ ਹੈ। ਸਾਡੀ ਮਾਂ ਹੈ ਪੰਜਾਬ ਯੂਨੀਵਰਸਿਟੀ। ਤੁਸੀਂ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਬਲਾਓ ਤੇ ਇਸ ਦੇ ਖਿਲਾਫ ਖੜੇ ਹੋ ਧੰਨਵਾਦ ਕੇਂਦਰ ਸਰਕਾਰ ਬੜੇ ਵਿਉਂਤਮਨ ਤਰੀਕੇ ਦੇ ਨਾਲ ਤੇ ਨਾਦਰशाही ਫਰਮਾਨਾਂ ਦੇ ਨਾਲ ਰਾਜਾਂ ਦੇ ਅਧਿਕਾਰ ਖੋ ਰਹੀ ਹੈ ਲੋਕਾਂ ਦੇ ਅਧਿਕਾਰ ਖੋ ਰਹੀ ਹੈ ਸਾਰਾ ਕੁਝ ਸੈਂਟਰਲਾਈਜ਼ ਕੀਤਾ ਜਾ ਰਿਹਾ ਹੈ ਜੰਮੂ ਕਸ਼ਮੀਰ ਦੇ ਵਿੱਚ ਯੂਟੀ ਬਣਾਤੀ ਪੰਜਾਬ ਦੇ ਵਿੱਚ 50 ਕਿਲੋਮੀਟਰ ਤੱਕ ਸਰਹੱਦ ਤੋਂ 50 ਕਿਲੋਮੀਟਰ ਤੱਕ ਬੀਐਸਐਫ ਖੜੀ ਕਰਤੀ ਜਿਹਦੇ ਨਾਲ ਲਗਭਗ ਅੱਧਾ ਪੰਜਾਬ ਉਹਨਾਂ ਦੇ ਕਬਜ਼ੇ 'ਚ ਆ ਗਿਆ ਪੰਜਾਬ ਦਾ ਆਧਾਰਾ ਬੀਬੀਐਮਬੀ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਹੁਣੇ ਪੰਜਾਬ ਯੂਨੀਵਰਸਿਟੀ ਦੇ ਕਬਜ਼ਾ ਕਰਨ ਦੀ ਸਾਜ਼ਿਸ਼ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਖਰਲ ਪਾ ਰਹੇ ਪੰਜਾਬ ਯੂਨੀਵਰਸਿਟੀ ਦਾ ਹਰ ਪਰਿਵਾਰ ਦੇ ਵਿੱਚ ਬੰਦਾ ਬੈਠਾ ਜਿਹੜਾ ਇੱਥੋਂ ਤਿਆਰ ਹੋ ਕੇ ਗਿਆ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ ਇਸ ਨੇ ਦੇਸ਼ ਨੂੰ ਦੋ ਪ੍ਰਧਾਨ ਮੰਤਰੀ ਦਿੱਤੇ ਸਰਦਾਰ ਮਨਮੋਹਨ ਸਿੰਘ ਜੀ ਤੇ ਆਈਕੇ ਗੁਜਰਾਲ ਸਾਹਿਬ ਦੇਸ਼ ਦਾ ਰਾਸ਼ਟਰਪਤੀ ਸ਼ੰਕਰਦੇਵ ਸ਼ਰਮਾ ਜੀ ਇੱਥੋਂ ਪੜੇ ਹੋਏ ਸੋ ਆਪੋਜੀਸ਼ਨ ਲੀਡਰ ਇੱਥੋਂ ਪੜੇ ਹੋਏ ਐਮਪੀ ਐਮਐਲਏ ਮੁੱਖ ਮੰਤਰੀ ਇਸ ਜਿਹੜੀ ਹੈ ਯੂਨੀਵਰਸਿਟੀ ਨੇ ਦਿੱਤੇ ਇਸ ਨੂੰ ਕਿਸੇ ਤਰ੍ਹਾਂ ਵੀ ਐਸੀ ਘਟਦਾ ਨਹੀਂ ਦੇਖ ਸਕਦੇ ਕੇਂਦਰ ਸਰਕਾਰ ਦੀਆਂ ਸ਼ਾਸਨ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸੁੱਤੇ ਨਾ ਪੋ ਪੰਜਾਬ ਯੂਨੀਵਰਸਿਟੀ ਲੁੱਟੀ ਜਾ ਰਹੀ ਹੈ ਸਾਡੀ ਮਾਂ ਹੈ ਪੰਜਾਬ ਯੂਨੀਵਰਸਿਟੀ ਤੁਸੀਂ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਬਲਾਓ ਤੇ ਇਸ ਦੇ ਖਿਲਾਫ ਖੜੇ ਹੋ ਧੰਨਵਾਦ ਕੇਂਦਰ ਸਰਕਾਰ ਬੜੇ ਵਿਉਂਤਮਨ ਤਰੀਕੇ ਦੇ ਨਾਲ ਤੇ ਨਾਦਰ شاہی ਫਰਮਾਨਾਂ ਦੇ ਨਾਲ ਰਾਜਾਂ ਦੇ ਅਧਿਕਾਰ ਖੋ ਰਹੀ ਹੈ ਲੋਕਾਂ ਦੇ ਅਧਿਕਾਰ ਖੋ ਰਹੀ ਹੈ ਸਾਰਾ ਕੁਝ ਸੈਂਟਰਲਾਈਜ਼ ਕੀਤਾ ਜਾ ਰਿਹਾ ਹੈ ਜੰਮੂ ਕਸ਼ਮੀਰ ਦੇ ਵਿੱਚ ਯੂਟੀ ਬਣਾਤੀ ਪੰਜਾਬ ਦੇ ਵਿੱਚ 50 ਕਿਲੋਮੀਟਰ ਤੱਕ ਸਰਹੱਦ ਤੋਂ 50 ਕਿਲੋਮੀਟਰ ਤੱਕ ਬੀਐਸਐਫ ਖੜੀ ਕਰਤੀ ਜਿਹਦੇ ਨਾਲ ਲਗਭਗ ਅੱਧਾ ਪੰਜਾਬ ਉਹਨਾਂ ਦੇ ਕਬਜ਼ੇ 'ਚ ਆ ਗਿਆ ਪੰਜਾਬ ਦਾ ਆਧਾਰਾ ਬੀਬੀਐਮਬੀ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਹੁਣੇ ਪੰਜਾਬ ਯੂਨੀਵਰਸਿਟੀ ਦੇ ਕਬਜ਼ਾ ਕਰਨ ਦੀ ਸਾਜ਼ਿਸ਼ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਘਰਲ ਪਾ ਰਹੇ ਪੰਜਾਬ ਯੂਨੀਵਰਸਿਟੀ ਦਾ ਹਰ ਪਰਿਵਾਰ ਦੇ ਵਿੱਚ ਬੰਦਾ ਬੈਠਾ ਜਿਹੜਾ ਇੱਥੋਂ ਤਿਆਰ ਹੋ ਕੇ ਗਿਆ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ ਇਸ ਨੇ ਦੇਸ਼ ਨੂੰ ਦੋ ਪ੍ਰਧਾਨ ਮੰਤਰੀ ਦਿੱਤੇ ਸਰਦਾਰ ਮਨਮੋਹਨ ਸਿੰਘ ਜੀ ਤੇ ਆਈਕੇ ਗੁਜਰਾਲ ਸਾਹਿਬ ਦੇਸ਼ ਦਾ ਰਾਸ਼ਟਰਪਤੀ ਸ਼ੰਕਰਦੇਵ ਸ਼ਰਮਾ ਜੀ ਇੱਥੋਂ ਪੜੇ ਹੋਏ ਸੋ ਆਪੋਜੀਸ਼ਨ ਲੀਡਰ ਇੱਥੋਂ ਪੜੇ ਹੋਏ ਐਮਪੀ ਐਮਐਲਏ ਮੁੱਖ ਮੰਤਰੀ ਇਸ ਜਿਹੜੀ ਹੈ ਯੂਨੀਵਰਸਿਟੀ ਨੇ ਦਿੱਤੇ ਇਸ ਨੂੰ ਕਿਸੇ ਤਰ੍ਹਾਂ ਵੀ ਐਸੀ ਘਟਨਾ ਨਹੀਂ ਦੇਖ ਸਕਦੇ ਕੇਂਦਰ ਸਰਕਾਰ ਦੀਆਂ ਸ਼ਾਸਨ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸੁੱਤੇ ਨਾ ਪਾਓ ਪੰਜਾਬ ਯੂਨੀਵਰਸਿਟੀ ਲੁੱਟੀ ਜਾ ਰਹੀ ਹੈ ਸਾਡੀ ਮਾਂ ਹੈ ਪੰਜਾਬ ਯੂਨੀਵਰਸਿਟੀ ਤੁਸੀਂ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਬਲਾਓ ਤੇ ਇਸ ਦੇ ਖਿਲਾਫ ਖੜੇ ਹੋ ਧੰਨਵਾਦ